ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਆਪਾਂ ਪੜ੍ਹਦੇ ਹਾਂ ਰਾਈਟਰ ਜਸਵੀਰ ਕੌਰ ਧਾਲੀਵਾਲ ਦੀ ਕਹਾਣੀ ਧੀਆਂ ਦੇ ਲੇਖ ਭਾਗ-7। ਬਲਵਿੰਦਰ ਹੋਣੀ ਗੱਡੀ ਵਿੱਚੋਂ ਸਮਾਨ ਉਤਾਰ ਕੇ ਕਮਰਿਆਂ ਵਿੱਚ ਰੱਖਣ ਲੱਗੇ। ਜਿੰਦਰ ਤੇ ਰਾਜੋ ਆਉਣ ਲੱਗੇ ਘਰੋਂ ਹੀ ਇੱਕ ਗੈਸ ਸਿਲੰਡਰ ਚੁੱਕ ਲਿਆਏ ਤੇ ਬਾਅਦ ਵਿੱਚ ਬਾਜ਼ਾਰ ਵਿੱਚੋਂ ਜਾ ਕੇ ਚੁੱਲ੍ਹਾ ਲਿਆਏ। ਹੋਰ ਜੋ ਸਮਾਨ ਦੀ ਲੋੜ ਸੀ, ਉਹ ਵੀ ਲੈ ਕੇ ਆਏ। ਜਦੋਂ ਸਾਰੇ ਜਾਣੇ ਵਿਹਲੇ ਹੋਏ ਤਾਂ ਰਾਜੋ ਚਾਹ ਬਣਾ ਕੇ ਲੈ ਆਈ। ਜਗਤਾਰ ਕਹਿਣ ਲੱਗਿਆ, ਭੈਣੇ ਤੁਸੀਂ ਤਾਂ ਪਹਿਲਾਂ ਹੀ ਰਸੋਈ ਦਾ ਸਾਰਾ ਸਮਾਨ ਲਿਆਈ ਬੈਠੇ ਓਂ। ਮਨਜੀਤ: ਹਾਂਜੀ ਵੀਰ ਜੀ, ਬੀਬੀ ਨੇ ਆਉਣ ਲੱਗੇ ਸਭ ਕੁਝ ਪਾ ਦਿੱਤਾ। ਮੈਂ ਤਾਂ ਬਥੇਰਾ ਮਨ੍ਹਾ ਕੀਤਾ ਸੀ, ਪਰ ਬੀਬੀ ਕਿੱਥੇ ਹਟਦੀ ਆ। ਬਾਪੂ ਜੀ: ਪੁੱਤ ਉਹ ਤੇਰਾ ਵੀ ਘਰ ਆ, ਨਾਲੇ ਧੀਆਂ ਨੂੰ ਦਿੱਤਿਆਂ ਕਿਹੜਾ ਕੁਝ ਮੁੱਕਦਾ। ਜਿੰਦਰ ਪਹਿਲਾਂ ਹੀ ਚਾਹ ਨਾਲ ਖਾਣ ਨੂੰ ਸਮਾਨ ਲੈ ਆਇਆ। ਸਾਰੇ ਜਾਣਿਆਂ ਨੇ ਚਾਹ ਪੀਤੀ। ਜਿੰਦਰ ਨੇ ਚਾਹ ਪੀਣ ਮਗਰੋਂ ਕਿਹਾ, ਭਾਜੀ ਅੱਜ ਸਾਰੇ ਆਪਾਂ ਪਿੰਡ ਨੂੰ ਚੱਲਦੇ ਆਂ। ਕੱਲ੍ਹ ਨੂੰ ਖੁਸ਼ੀ ਤੇ ਗੁਰੀ ਨੂੰ ਲੈ ਕੇ ਆ ਜਾਇਓ। ਬਲਵਿੰਦਰ: ਨਹੀਂ ਜਿੰਦਰ, ਅੱਜ ਹੀ ਘਰ ਵਿੱਚ ਸਮਾਨ ਲਿਆਂਦਾ, ਅੱਜ ਹੀ ਕਾਹਨੂੰ ਜਿੰਦਰਾ ਲਾਉਣਾ। ਬਾਪੂ ਜੀ ਨੇ ਵੀ ਬਲਵਿੰਦਰ ਦੇ ਨਾਲ ਹੀ ਹਾਮੀ ਭਰ ਦਿੱਤੀ। ਬਲਵਿੰਦਰ ਤੇ ਮਨਜੀਤ ਉੱਥੇ ਹੀ ਰੁਕ ਗਏ। ਦਲਵੀਰ ਸਭ ਨੂੰ ਲੈ ਕੇ ਪਿੰਡ ਨੂੰ ਚਲਾ ਗਿਆ। ਰਾਜੋ ਤੇ ਜਿੰਦਰ ਨੇ ਘਰ ਜਾ ਕੇ ਆਥਣ ਦਾ ਕੰਮ ਕਰਨਾ ਸੀ। ਬਲਵਿੰਦਰ।
ਮਨਜੀਤ, ਘਰ ਕਿਹੋ ਜਿਹਾ ਲੱਗਿਆ? ਤੈਨੂੰ ਦਿਖਾਏ ਬਗੈਰ ਲੈਣਾ ਪਿਆ, ਕਿਉਂਕਿ ਸਮਾਂ ਘੱਟ ਸੀ। ਆਪਾਂ ਕਿੰਨੇ ਕੁ ਦਿਨ ਤੇਰੇ ਪੇਕੇ ਰਹਿੰਦੇ। ਮਨਜੀਤ: ਬਹੁਤ ਸੋਹਣਾ ਜੀ। ਪਰ ਮੈਨੂੰ ਬੇਬੇ ਜੀ ਦੀ ਫ਼ਿਕਰ ਹੁੰਦੀ ਆ, ਇਕੱਲੇ ਕਿਵੇਂ ਰਹਿਣਗੇ? ਬਲਵਿੰਦਰ: ਕਿਉਂ ਇੰਨਾ ਸੋਚਦੀ ਆਂ, ਆਪਾਂ ਬੇਬੇ ਨੂੰ ਨਹੀਂ ਛੱਡ ਕੇ ਆਏ। ਉਹਨੇ ਆਪਾਂ ਨੂੰ ਘਰੋਂ ਕੱਢਿਆ। ਤੂੰ ਫ਼ਿਕਰ ਨਾ ਕਰ, ਮੈਂ ਛੁੱਟੀ ਵਾਲੇ ਦਿਨ ਪਿੰਡ ਜਾ ਆਇਆ ਕਰਨਾ। ਮੇਰੇ ਨਾਲ ਬਾਜ਼ਾਰ ਚੱਲ ਮਨਜੀਤ, ਆਪਾਂ ਜਿਹੜਾ ਸਮਾਨ ਹੋਰ ਲੋੜ ਆ ਲੈ ਆਈਏ। ਕੱਲ੍ਹ ਨੂੰ ਘਰ ਦੀ ਜੋ ਕਾਗਜ਼ੀ ਕਾਰਵਾਈ ਰਹਿੰਦੀ ਆ, ਉਹ ਪੂਰੀ ਕਰਨੀ ਆ। ਬਲਵਿੰਦਰ ਤੇ ਮਨਜੀਤ ਬਾਜ਼ਾਰ ਜਾ ਕੇ ਭਾਂਡੇ ਲੈ ਆਏ, ਨਾਲ ਹੀ ਲੋਹੜੀ ਦਾ ਹੋਰ ਸਮਾਨ ਲੈ ਕੇ ਆਏ। ਜਦੋਂ ਵਾਪਸ ਆਏ ਤਾਂ ਥੋੜ੍ਹੀ ਦੇਰ ਬਾਅਦ ਹੀ ਦਲਵੀਰ ਵੀ ਬੀਬੀ ਤੇ ਗੁਰੀ ਖੁਸ਼ੀ ਨੂੰ ਲੈ ਕੇ ਆ ਗਿਆ। ਬੀਬੀ ਘਰ ਦੇਖ ਕੇ ਬਹੁਤ ਖੁਸ਼ ਹੋਈ। ਆਮ ਸ਼ਹਿਰੀ ਘਰਾਂ ਨਾਲੋਂ ਖੁੱਲ੍ਹਾ ਸੀ। ਬੀਬੀ ਤੇ ਸਾਰੇ ਪਰਿਵਾਰ ਨੂੰ ਸਭ ਤੋਂ ਵਧੀਆ ਇਹ ਲੱਗਿਆ ਕਿ ਘਰ ਵੜਦੇ ਸਾਰ ਮੇਨ ਗੇਟ 'ਤੇ ਛੱਤ ਸੀ, ਜਿੱਥੇ ਗੱਡੀ ਤੇ ਸਕੂਟਰ ਵਧੀਆ ਖੜ੍ਹਦੇ ਸੀ। ਅੱਗੇ ਵਿਹੜਾ ਸੀ, ਫਿਰ ਹਾਲ ਸੀ। ਹਾਲ ਵਿੱਚ ਖੱਬੇ ਹੱਥ ਪਹਿਲਾਂ ਇੱਕ ਪਾਸੇ ਬਾਥਰੂਮ ਸੀ। ਬਾਥਰੂਮ ਦੇ ਉੱਪਰ ਦੀ ਪੌੜੀਆਂ ਚੜ੍ਹਦੀਆਂ ਸੀ। ਉੱਪਰ ਜਾ ਕੇ ਪੌੜੀਆਂ 'ਤੇ ਛੱਤ ਪਾਈ ਹੋਈ ਸੀ। ਇਸ ਤੋਂ ਅੱਗੇ ਨਾਲ ਲੱਗਦੀ ਰਸੋਈ ਸੀ। ਫਿਰ ਸਾਹਮਣੇ ਦੋ ਕਮਰੇ ਸੀ। ਸਾਰੇ ਗੇਟ ਹਾਲ ਵਿੱਚ ਖੁੱਲ੍ਹਦੇ ਸੀ। ਕੋਠੀ ਟਾਈਪ ਛੋਟਾ ਜਿਹਾ ਘਰ ਸੀ।
ਖੁਸ਼ੀ ਤੇ ਗੁਰੀ ਦੋਵੇਂ ਅੰਦਰ ਬੈੱਡ 'ਤੇ ਬੈਠ ਕੇ ਖੇਡਣ ਲੱਗ ਗਈਆਂ। ਦਲਵੀਰ ਤੇ ਬੀਬੀ ਚਾਹ ਪੀ ਕੇ ਵਾਪਸ ਚਲੇ ਗਏ। ਮਨਜੀਤ ਰਾਤ ਦੀ ਰੋਟੀ ਦੇ ਆਹਰ ਲੱਗ ਗਈ। ਬਲਵਿੰਦਰ ਆਪਣੀਆਂ ਧੀਆਂ ਕੋਲ ਬੈਠ ਗਿਆ ਤੇ ਕਹਿਣ ਲੱਗਾ, ਨਵੇਂ ਘਰ ਆਏ ਪਹਿਲਾਂ ਕੁਝ ਮਿੱਠਾ ਬਣਾ ਲਈਂ। ਰਾਤ ਦੀ ਰੋਟੀ ਖਾਣ ਪਿੱਛੋਂ ਮਨਜੀਤ ਗੁਰੀ ਤੇ ਖੁਸ਼ੀ ਨੂੰ ਸੁਲਾਉਣ ਲੱਗ ਗਈ। ਜਦੋਂ ਤੱਕ ਦੋਵੇਂ ਬੱਚੀਆਂ ਨੂੰ ਨੀਂਦ ਆਈ ਤਾਂ ਮਨਜੀਤ ਨੇ ਦੇਖਿਆ ਬਲਵਿੰਦਰ ਵੀ ਸੁੱਤਾ ਪਿਆ ਸੀ। ਇੱਦਾਂ ਲੱਗਦਾ ਸੀ ਕਿ ਜਿਵੇਂ ਮੁੱਦਤਾਂ ਬਾਅਦ ਬਲਵਿੰਦਰ ਸਕੂਨ ਦੀ ਨੀਂਦ ਸੁੱਤਾ ਹੋਵੇ। ਮਨਜੀਤ ਦੇ ਦਿਲ ਨੂੰ ਵੀ ਕੁਝ ਸ਼ਾਂਤੀ ਮਿਲੀ। ਮਨਜੀਤ ਵੀ ਸੌਣ ਦੀ ਕੋਸ਼ਿਸ਼ ਕਰਨ ਲੱਗੀ। ਪਰ ਮਨਜੀਤ ਦੀਆਂ ਅੱਖਾਂ ਵਿੱਚ ਨੀਂਦ ਕਿੱਥੇ, ਉਹ ਤਾਂ ਉਹਨਾਂ ਵਹਿਣਾਂ ਵੱਲ ਵਹਿ ਤੁਰੀ ਜਿਨ੍ਹਾਂ ਦਾ ਕੋਈ ਕਿਨਾਰਾ ਨਹੀਂ ਸੀ। ਬਲਵਿੰਦਰ ਸਵੇਰੇ ਜਲਦੀ ਉੱਠ ਕੇ ਇਸ਼ਨਾਨ ਕਰਕੇ ਗੁਰਦੁਆਰਾ ਸਾਹਿਬ ਜਾਣ ਲੱਗਾ ਕਿ ਮਨਜੀਤ ਵੀ ਉੱਠ ਗਈ। ਕਹਿਣ ਲੱਗੀ, ਸਵੇਰੇ ਹੀ ਤਿਆਰ ਹੋ ਗਏ? ਬਲਵਿੰਦਰ: ਕੀ ਗੱਲ ਸਰਦਾਰਨੀਏ, ਇੰਨਾ ਲੇਟ ਹੋ ਗਈ? ਮਨਜੀਤ: ਰਾਤ ਚੰਗੀ ਤਰ੍ਹਾਂ ਨੀਂਦ ਨੀ ਆਈ, ਸ਼ਾਇਦ ਨਵੀਂ ਜਗ੍ਹਾ ਕਰਕੇ। ਪਰ ਆਹ ਇੱਕ ਹੋਰ ਨਵਾਂ ਨਾਮ ਰੱਖ ਦਿੱਤਾ। ਬਲਵਿੰਦਰ: ਹੋਰ ਹੁਣ ਤੂੰ ਇਸ ਘਰ ਦੀ ਸਰਦਾਰਨੀ। ਚੱਲ ਮੈਂ ਗੁਰਦੁਆਰਾ ਸਾਹਿਬ ਜਾ ਆਵਾਂ, ਮੇਰੇ ਆਏ ਤੋਂ ਤੂੰ ਜਾ ਆਵੀਂ। ਮਨਜੀਤ।
ਲੈ ਮੈਂ ਇਕੱਲੀ ਨੇ ਨਹੀਂ ਜਾਣਾ। ਬਲਵਿੰਦਰ: ਮਨਜੀਤ, ਇੱਥੇ ਤੈਨੂੰ ਹਰ ਕੰਮ ਇਕੱਲੇ ਹੀ ਕਰਨਾ ਪੈਣਾ। ਖੁਸ਼ੀ ਤੇ ਗੁਰੀ ਨੂੰ ਇਕੱਲਿਆਂ ਘਰੇ ਨਹੀਂ ਛੱਡਣਾ। ਇੱਕ ਜਾਣਾ ਆਪਣੇ ਦੋਵਾਂ ਵਿੱਚੋਂ ਹਮੇਸ਼ਾ ਇਹਨਾਂ ਦੇ ਨਾਲ ਰਹੂ। ਮਨਜੀਤ: ਠੀਕ ਆ ਜੀ, ਫਿਰ ਤੁਸੀਂ ਜਾ ਆਓ, ਮੈਂ ਚਾਹ ਬਣਾਉਂਦੀ ਆਂ। ਮਨਜੀਤ ਮਗਰੋਂ ਨਹਾ ਕੇ ਤਿਆਰ ਹੋ ਗਈ ਤੇ ਚਾਹ ਬਣਾ ਲਈ। ਬਲਵਿੰਦਰ ਦੇ ਆਏ ਤੋਂ ਦੋਵਾਂ ਨੇ ਚਾਹ ਪੀਤੀ ਤੇ ਉਹ ਵੀ ਗੁਰਦੁਆਰਾ ਸਾਹਿਬ ਚਲੀ ਗਈ। ਇਹ ਹੁਣ ਉਹਨਾਂ ਦੋਵਾਂ ਦੀ ਰੂਟੀਨ ਬਣ ਗਈ ਸੀ। ਮਨਜੀਤ ਵਾਪਸ ਆ ਕੇ ਘਰ ਦੇ ਕੰਮ ਕਰਨ ਲੱਗੀ। ਉਦੋਂ ਤੱਕ ਬਲਵਿੰਦਰ ਤਿਆਰ ਹੋ ਕੇ ਆ ਗਿਆ। ਬੱਚੀਆਂ ਵੀ ਉੱਠ ਗਈਆਂ। ਬਲਵਿੰਦਰ: ਮਨਜੀਤ, ਰੋਟੀ ਲਿਆ, ਪਹਿਲਾਂ ਖਾ ਲਈਏ, ਫਿਰ ਮੈਂ ਜਾਣਾ। ਮਨਜੀਤ, ਬਲਵਿੰਦਰ ਨੂੰ ਤਿਆਰ ਦੇਖ ਕੇ, ਅੱਜ ਥੋਨੂੰ ਛੁੱਟੀ ਸੀ ਨਾ? ਬਲਵਿੰਦਰ: ਹਾਂ, ਪਰ ਟੈਲੀਫੋਨ ਲਗਵਾਉਣ ਲਈ ਫਾਰਮ ਭਰਨ ਜਾਣਾ ਤੇ ਗੈਸ ਕੁਨੈਕਸ਼ਨ ਲਈ ਏਜੰਸੀ ਵੀ ਜਾਣਾ। ਮਨਜੀਤ ਰੋਟੀ ਪਾ ਕੇ ਲੈ ਆਈ। ਚਾਰਾਂ ਜਾਣਿਆਂ ਨੇ ਰੋਟੀ ਖਾਧੀ। ਬਲਵਿੰਦਰ ਚਲਾ ਗਿਆ। ਮਨਜੀਤ ਘਰ ਦੀਆਂ ਸਾਫ਼-ਸਫ਼ਾਈਆਂ ਕਰਨ ਲੱਗੀ। ਦੁਪਹਿਰ ਤੱਕ ਬਲਵਿੰਦਰ ਵੀ ਆਇਆ ਤਾਂ ਦੇਖਿਆ ਕਿ ਸ਼ਿੰਦਰ ਭੈਣ ਘਰ ਵੇਖਣ ਆਈ ਹੋਈ ਸੀ। ਸ਼ਿੰਦਰ ਭੈਣ ਨੇ ਨਵੇਂ ਘਰ ਵਿੱਚ ਝੂਮਰ ਬੰਨ੍ਹਣ ਦੀ ਰਸਮ ਵੀ ਕੀਤੀ। ਬਲਵਿੰਦਰ ਹੋਣੀਂ ਬਹੁਤ ਖੁਸ਼ ਸਨ। ਮਨਜੀਤ ਨੇ ਵੀ ਆਪਣੀ ਨਣਦ ਨੂੰ ਸ਼ਗਨ ਦਿੱਤਾ। ਸ਼ਿੰਦਰ ਭੈਣ: ਬਲਵਿੰਦਰ, ਅੱਜ ਛੁੱਟੀ ਸੀ ਤੇਰੀ, ਫਿਰ ਵੀ ਬਾਹਰੋਂ ਆਇਆ? ਭੈਣ, ਘਰ ਦੇ ਕਈ ਕੰਮ ਕਰਨੇ ਸੀ। ਕੱਲ੍ਹ ਨੂੰ ਫਿਰ ਮੈਂ ਡਿਊਟੀ ਜਾਣਾ।
ਬਲਵਿੰਦਰ ਨੇ ਮਕਾਨ ਦੇ ਤਕਰੀਬਨ ਸਾਰੇ ਕੰਮ ਨਿਬੇੜ ਲਏ ਸੀ। ਸ਼ਾਮ ਨੂੰ ਬਲਵਿੰਦਰ ਆਪਣੀ ਭੈਣ ਨੂੰ ਉਹਦੇ ਪਿੰਡ ਛੱਡ ਆਇਆ। ਅਗਲੇ ਦਿਨ ਤੋਂ ਉਹ ਆਪਣੀ ਡਿਊਟੀ 'ਤੇ ਜਾਣ ਲੱਗ ਗਿਆ। ਬਲਵਿੰਦਰ ਦੇ ਕੰਮ 'ਤੇ ਜਾਣ ਤੋਂ ਬਾਅਦ ਮਨਜੀਤ ਨੂੰ ਔਖਾ ਲੱਗਦਾ, ਕਿਉਂਕਿ ਪਹਿਲੀ ਵਾਰ ਸ਼ਹਿਰ ਦੇ ਮਾਹੌਲ ਵਿੱਚ ਰਹਿਣ ਆਈ ਸੀ। ਪਿੰਡ ਚਾਹੇ ਮਨਜੀਤ ਨੂੰ ਬੇਬੇ ਜੀ ਬੁਲਾਉਂਦੀ ਨਹੀਂ ਸੀ, ਪਰ ਘਰੇ ਬੇਬੇ ਕੋਲ ਆਂਢ-ਗੁਆਂਢ ਤੋਂ ਕੋਈ ਆ ਜਾਂਦਾ, ਘਰ ਵਿੱਚ ਰੌਣਕ ਰਹਿੰਦੀ। ਇੱਥੇ ਘਰ ਸੁੰਨਾ ਜਿਹਾ ਲੱਗਦਾ, ਪਰ ਫਿਰ ਵੀ ਮਨਜੀਤ ਗੁਰੀ ਤੇ ਖੁਸ਼ੀ ਨਾਲ ਵਿਅਸਤ ਰਹਿਣ ਦੀ ਕੋਸ਼ਿਸ਼ ਕਰਦੀ। ਮਨਜੀਤ ਬਲਵਿੰਦਰ ਨੂੰ ਕੁਝ ਨਾ ਕਹਿੰਦੀ, ਕਿਉਂਕਿ ਬਲਵਿੰਦਰ ਸ਼ਹਿਰ ਆ ਕੇ ਖੁਸ਼ ਸੀ, ਕਿਉਂਕਿ ਹੁਣ ਉਹ ਮਨਜੀਤ, ਖੁਸ਼ੀ ਤੇ ਗੁਰੀ ਦੀ ਕੋਈ ਚਿੰਤਾ ਨਹੀਂ ਸੀ ਕਰਦਾ।